ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਚਰਨਜੀਤ ਸਿੰਘ ਐਸਕੇ, ਹਲਕਾ ਕੋਆਰਡੀਨੇਟਰ ਟ੍ਰੇਡ ਵਿੰਗ ਪਟਿਆਲਾ ਦਿਹਾਤੀ। ਦੇਖੋ, ਖੁਸ਼ੀ ਦੀ ਗੱਲ ਕਰੀਏ, ਲੱਡੂ ਲੱਡੂ ਤਾਂ ਵੰਡੇ ਜਾਣਗੇ ਜੀ। ਤਰਨ ਤਾਰਨ ਜਿਹੜਾ ਗੜ੍ਹ ਮੰਨਿਆ ਜਾਂਦਾ ਸੀ ਦੂਜੀਆਂ ਰਵਾਇਤੀ ਪਾਰਟੀਆਂ ਦਾ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਵੱਡੀ ਜਿੱਤ ਜਿਹੜੀ ਆ ਉਹ ਪ੍ਰਾਪਤ ਕੀਤੀ ਹੈ। ਤੇ ਇਸ ਤੇ ਮੈਂ ਕਹਿਣਾ ਚਾਹਾਂਗਾ, ਆਮ ਆਦਮੀ ਪਾਰਟੀ ਦੀ ਸਰਕਾਰ, ਅਰਵਿੰਦ ਕੇਜਰੀਵਾਲ ਸਾਹਿਬ ਦੀ ਸੋਚ, ਭਗਵੰਤ ਮਾਨ ਸਾਹਿਬ ਦੀ ਨੀਤੀ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਕੰਮ ਹੈ, ਮੈਂ ਪਹਿਲਾਂ ਵੀ ਕਹਿਣਾ, ਅੱਜ ਲੋਕ ਕੰਮ ਦੀ ਰਾਜਨੀਤੀ ਨੂੰ ਪਸੰਦ ਕਰਦੇ ਹੈ। ਲੋਕ ਧਰਮ, ਲੋਕ ਜਾਤ ਪਾਤ ਤੋਂ ਉੱਪਰ ਉੱਠ ਕੇ ਸੋਚਦੇ ਹੈ ਵੀ ਜਿਹੜਾ ਕੰਮ ਕਰੇਗਾ ਅਸੀਂ ਉਹਨੂੰ ਵੋਟ ਪਾਵਾਂਗੇ। ਤੇ ਜਿਹੜੀ ਇਹ ਅੱਜ ਜਿਹੜੀ ਜਿੱਤ ਹੋਈ ਹੈ, ਦੇਖੋ, ਇਸ 'ਚ ਕੋਈ ਸ਼ੱਕ ਨਹੀਂ, ਹਰਮੀਤ ਸਿੰਘ ਸਾਡੇ ਮਾਣਯੋਗ ਹੈ, ਉਹਨਾਂ ਨੇ ਬਹੁਤ ਪਹਿਲਾਂ ਵੀ ਬਹੁਤ ਕੰਮ ਕੀਤੇ ਹੈ। ਔਰ ਮੈਂ ਪਹਿਲਾਂ ਵੀ ਕਹਿ ਰਿਹਾ, ਹਰਮੀਤ ਸਿੰਘ ਜੀ ਦੇ ਕੰਮ, ਉਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਦੀ ਸਰਕਾਰ ਹੈ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਕੰਮ ਹੈ ਜਿਹੜੇ ਉਹ ਹੋਏ ਹੈ ਤੇ ਲੋਕਾਂ ਨੇ ਕੰਮਾਂ ਨੂੰ ਇਹ ਵੋਟ ਪਾਈ ਹੈ। ਆਮ ਆਦਮੀ ਪਾਰਟੀ ਨੇ ਇੱਕ ਬਹੁਤ ਵੱਡੀ ਜਿਹੜੀ ਹੈ ਜਿੱਤ ਪ੍ਰਾਪਤ ਕੀਤੀ ਹੈ।
ਤੁਸੀਂ ਕਿਹਾ ਕਿ ਹਰਮੀਤ ਜੀ ਨੂੰ ਜਿਹੜੀ ਵੋਟ ਹੈ ਆਪਣੇ ਆਪ ਪਈ ਹੈ। ਅੱਗੇ ਜਾ ਕੇ ਜੇ ਆਪਾਂ ਗੱਲ ਕਰੀਏ, ਹਰਮੀਤ ਸਿੰਘ ਅਕਾਲੀ ਦਲ ਤੋਂ ਤੁਹਾਡੇ ਵਾਲਾ ਪਾਰਟੀ 'ਚ ਆਏ ਆ, ਤਾਂ ਕਿਸੇ ਦਾ ਆਪਾਂ ਗੱਲ ਕਰ ਸਕਦੇ ਹਾਂ, ਹਰਮੀਤ ਸਿੰਘ ਮੂੰਹ ਨੂੰ ਵੋਟ ਪਈ ਹੈ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਕਰ ਰਿਹਾ, ਪਹਿਲਾਂ ਵੀ ਕਿਹਾ, ਕੰਮ, ਕੰਮ ਦੀ ਰਾਜਨੀਤੀ। ਕੰਮ ਦਾ ਮਤਲਬ ਹਰਮੀਤ ਸਿੰਘ ਕਿਸੇ ਵੀ ਪਾਰਟੀ 'ਚ ਸੀ, ਜੇ ਉਹ ਕੰਮ ਕਰਦੇ ਸੀ ਤਾਂ ਉਹਨਾਂ ਨੂੰ ਕੰਮ ਨੂੰ ਵੋਟ ਪਈ ਹੈ। ਤੇ ਮੈਂ ਇੱਥੇ ਕਹਿਣਾ ਚਾਹਾਂਗਾ, ਆਮ ਆਦਮੀ ਪਾਰਟੀ ਦੀ ਜਿਹੜੀ ਸੋਚ ਹੈ, ਜਿਹੜਾ ਬੰਦਾ ਆਪਣੇ ਜ਼ਿਲ੍ਹੇ ਪ੍ਰਤੀ ਵਫਾਦਾਰ ਹੈ, ਜਿਹੜਾ ਆਪਣੇ ਪੰਜਾਬ ਪ੍ਰਤੀ ਵਫਾਦਾਰ ਹੈ, ਜਿਹੜਾ ਕੰਮ ਕਰਨਾ ਚਾਹੁੰਦਾ, ਲੋਕਾਂ ਦਾ ਭਲਾ ਕਰਨਾ ਚਾਹੁੰਦਾ, ਜਿਹੜਾ ਲੋਕਾਂ ਦੀ ਸੇਵਾ ਕਰਨਾ ਚਾਹੁੰਦਾ, ਉਹਦਾ ਪਾਰਟੀ ਦੇ ਵਿੱਚ ਸਵਾਗਤ ਹੈ ਤੇ ਜਿਹੜਾ ਕੰਮ ਕਰਦਾ ਤਾਂ ਉਹੀ ਜਿੱਤਦਾ। ਹਰਮੀਤ ਸਿੰਘ ਜਿਹੜੇ ਹੈ ਉਹ ਆਮ ਆਦਮੀ ਪਾਰਟੀ 'ਚ ਆਏ ਇਸੇ ਕਰਕੇ ਹੈ ਕਿਉਂਕਿ ਉਹਨਾਂ ਨੂੰ ਭਗਵੰਤ ਮਾਨ ਸਾਹਿਬ ਦੀ ਜਿਹੜੀ ਨੀਤੀ ਹੈ, ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਸੋਚ ਹੈ, ਉਹ ਪਸੰਦ ਹੈ ਤੇ ਲੋਕ ਉਹਨਾਂ ਨੂੰ ਵੀ ਪਿਆਰ ਕਰਦੇ ਹੈ। ਇਸ 'ਚ ਕੋਈ ਡਾਊਟ ਨਹੀਂ। ਲੋਕਾਂ ਨੇ ਉਹਨਾਂ ਦੇ ਕੰਮਾਂ ਨੂੰ ਸਰਾਹਿਆ ਤੇ ਭਗਵੰਤ ਮਾਨ ਸਾਹਿਬ ਦੇ ਕੰਮਾਂ ਨੂੰ ਸਰਾਹਿਆ, ਤਾਂ ਹੀ ਅਸੀਂ ਤਰਨ ਤਾਰਨ ਦੇ ਵਿੱਚ ਜਿਹੜੀ ਐਡੀ ਵੱਡੀ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ।
ਸੁਖਬੀਰ ਬਾਦਲ ਕਹਿੰਦਾ ਹੈ ਕਿ ਜਿਹੜੀ ਜਿੱਤ ਹੈ ਇਹ ਆਮ ਆਦਮੀ ਪਾਰਟੀ ਜਿੱਤ ਨਹੀਂ, ਇੱਕ ਪ੍ਰਸ਼ਾਸਨ ਦੀ, ਇੱਕ ਪੁਲਿਸ ਦੀ ਜਿੱਤ ਹੈ। ਕਿਵੇਂ ਦੇਖਦੇ ਹੋ?
ਦੇਖੋ, ਵਿਰੋਧੀਆਂ ਦਾ ਕੰਮ ਤਾਂ ਮਤਲਬ ਬਾਅਦ ਚੋਂ ਐਲੀਗੇਸ਼ਨਾਂ ਲਾਣਾ ਹੀ ਹੁੰਦਾ ਹੈ। ਤੇ ਮੈਂ ਇੱਥੇ ਜ਼ਿਆਦਾ ਕੁਝ ਨਹੀਂ ਕਹਿਣਾ ਚਾਹਾਂਗਾ। ਤੁਹਾਨੂੰ ਵੀ ਪਤਾ ਹੈ, ਲੋਕ ਸਭ ਸੱਚ ਹੈ ਜਿਹੜਾ ਜਾਣ ਚੁੱਕੇ ਹੈ, ਪਿੱਛੇ ਇਹ ਕੀ ਕਰਦੇ ਰਹੇ ਹੈ। ਜੇ ਮੈਂ ਇੱਥੇ ਐਮਸੀ ਦੀਆਂ ਵੋਟਾਂ ਕਰਾਂ ਪਟਿਆਲਾ ਦਿਹਾਤੀ ਦੇ ਵਿੱਚ, ਤਾਂ ਸਾਨੂੰ ਲੋਕ ਕਹਿੰਦੇ ਸੀ ਵੀ ਭਾਈ ਇਹ ਤਾਂ 10 ਵਜੇ ਬੂਥ ਚੱਕ ਦਿੰਦੇ ਆ ਵੀ ਸਾਨੂੰ ਵੋਟ, ਅਸੀਂ ਕਿਹਾ ਸੀ 4 ਵਜੇ ਤੱਕ ਅਸੀਂ ਤੁਹਾਨੂੰ ਵੋਟ ਪਾਉਣ ਦੇਵਾਂਗੇ, ਵੀ ਜਿਹੜੀ ਵੋਟ ਹੈ ਬਿਲਕੁਲ ਸ਼ਾਂਤੀ ਨਾਲ ਪਏਗੀ। ਉੱਥੇ ਵੀ ਬੜੇ ਪ੍ਰਸ਼ਾਸਨ ਨੇ ਬੜੇ ਪਿਆਰ ਨਾਲ, ਸਤਿਕਾਰ ਨਾਲ, ਤੁਸੀਂ ਲੋਕਾਂ ਨੂੰ ਜਾ ਕੇ ਪੁੱਛੋ, ਇੱਕ ਇੱਕ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੀ ਹੈ ਵੋਟ ਹੈ ਉਹ ਬੜੇ ਪਿਆਰ ਨਾਲ ਤੇ ਸਤਿਕਾਰ ਨਾਲ ਪਾਈ ਹੈ ਜੀ।
ਜਿਹੜੀ ਹੁਣ ਜਿੱਤ ਹੈ 2027 ਦੀ ਇਲੈਕਸ਼ਨ ਦੀ ਜੇ ਗੱਲ ਕਰੀਏ, ਉਹਨੂੰ ਕਿਵੇਂ ਦੇਖਦੇ ਹੋ ਉਹਦੀ ਜਿੱਤ ਨੂੰ?
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਜਿਹੜਾ ਕੰਮ ਕਰਦਾ ਹੈ ਤਾਂ ਲੋਕ ਉਹਨੂੰ ਰਾਜਾ ਬਣਾਉਂਦੇ ਆ। ਲੋਕ ਉਸ ਪਾਰਟੀ ਨੂੰ ਸਰਾਹਣਗੇ ਜਿਹੜਾ ਕੰਮ ਕਰੇਗਾ। 2027 ਦੀ ਗੱਲ ਕਰੀਏ, ਤੁਹਾਨੂੰ ਮੈਂ ਅੱਜ ਵੀ ਕਹਿਣਾ ਤੇ ਤੁਹਾਨੂੰ ਮੈਂ ਉਸ ਦਿਨ ਵੀ, ਜਦੋਂ ਅਸੀਂ ਜਿੱਤ ਪ੍ਰਾਪਤ ਕਰਾਂਗੇ, ਇਸ ਤਰ੍ਹਾਂ ਹੀ ਆਪਾਂ ਇੰਟਰਵਿਊ ਕਰਾਂਗੇ ਤੇ 2027 ਚ ਇੱਕ ਵੱਡੀ ਲੀਡ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਜਿੱਤੇਗੀ। ਭਗਵੰਤ ਮਾਨ ਸਾਹਿਬ ਦੀ ਜਿਹੜੀ ਸੋਚ ਹੈ, ਅਰਵਿੰਦ ਕੇਜਰੀਵਾਲ ਸਾਹਿਬ ਦੀ ਨੀਤੀ, ਮਨੀਸ਼ ਸਿਸੋਦੀਆ ਜੀ ਦੀ ਜਿਹੜੀ ਨੀਤੀ ਹੈ, ਉਸ ਦੇ ਹਿਸਾਬ ਸਿਰ ਜੋ ਕੰਮ ਹੋ ਰਹੇ ਹੈ ਅੱਜ ਯੁੱਧ ਨਸ਼ਿਆਂ ਵਿਰੁੱਧ ਜੇ ਗੱਲ ਕਰੀਏ, ਉਸ ਤੋਂ ਬਾਅਦ ਕਈ ਐਸੇ ਐਫਰਟ ਹੈ ਜਿਹੜੇ ਚੱਲ ਰਹੇ ਹੈ। ਜਿਹੜਾ ਤੁਸੀਂ ਸੜਕਾਂ ਦੀ ਦੇਖ ਰਹੇ ਹੋ ਵੀ ਸੜਕਾਂ ਇੰਨੀਆਂ ਵਧੀਆ ਬਣ ਰਹੀਆਂ, ਮੁਹੱਲਾ ਕਲੀਨਿਕ, ਬੇਰੁਜ਼ਗਾਰਾਂ ਨੂੰ ਰੋਜ਼ਗਾਰ ਮਿਲ ਰਿਹਾ। ਤਾਂ ਜਿਹੜੀ 2027 ਦੇ ਵਿੱਚ ਪਹਿਲਾਂ ਤਾਂ ਜਿੰਨੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਆ, ਸਾਰਿਆਂ 'ਚ ਪੂਰਾ ਉਤਸ਼ਾਹ ਭਰ ਗਿਆ ਜੀ। ਹੁਣ ਸਾਰੇ ਕਹਿ ਰਹੇ ਆ ਅਸੀਂ 2027 ਦੇ ਵਿੱਚ ਹੈ ਜਿਹੜਾ ਪੂਰੀ ਵੱਡੀ ਲੀਡ ਨਾਲ ਜਿੱਤਾਂਗੇ।